ਦੋਸਤੋ, ਅੱਜ ਜਿਸ ਤਿਉਹਾਰ ਦੀ ਮੈਂ ਗੱਲ ਕਰਨ ਲੱਗਿਆ, ਮੈਨੂੰ ਸ਼ੱਕ ਹੀ ਨਹੀਂ ਬਲਕਿ ਪੂਰਾ ਯਕੀਨ ਹੈ ਕਿ ਪੰਜਾਬ ਦੇ ਲਗਭਗ ਪੰਜਾਹ ਸੱਠ ਪਰਸੈਂਟ ਲੋਕਾਂ ਨੂੰ ਇਸ ਤਿਉਹਾਰ ਦੀ ਜਾਣਕਾਰੀ ਨਹੀਂ ਹੋਵੇਗੀ। ਇਹ ਤਿਉਹਾਰ ਹੈ ਗੜਬੜੇ। ਪੁਆਧ ਦੇ ਇਲਾਕੇ ਦੇ ਵਿੱਚ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਸੀ ਅਤੇ ਹੁਣ ਤਾਂ ਉੱਥੇ ਵੀ ਇਹਦਾ ਜਿਹੜਾ ਪ੍ਰਚਲਨ ਹੈ ਉਹ ਘੱਟ ਗਿਆ। ਰੋਪੜ ਦੇ ਚੱਲ ਰਹੇ ਬੁਲਟਨਾਮਾ ਪੰਜਾਬ ਸਫ਼ਰਨਾਮਾ ਦੇ ਤਹਿਤ ਅੱਜ ਇਸ ਤਿਉਹਾਰ ਦੀ ਗੱਲ ਕਰਾਂਗੇ। ਗੜਬੜੇ ਤਿਉਹਾਰ ਦੀਵਾਲੀ ਤੋਂ ਤੇਰ੍ਹਾਂ ਦਿਨ ਪਹਿਲਾਂ ਮਨਾਇਆ ਜਾਂਦਾ ਸੀ। ਇਹ ਤਿਉਹਾਰ ਦੀਵਾਲੀ ਵਰਗਾ ਅਤੇ ਲੋਹੜੀ ਵਰਗਾ ਕਹਿ ਸਕਦੇ ਹੋ। ਦੀਵਾਲੀ ਵਰਗਾ ਇਸ ਲਈ ਕਿਉਂਕਿ ਇਸ ਦੇ ਵਿੱਚ ਦੀਵੇ ਬਾਲੇ ਜਾਂਦੇ ਸੀ ਅਤੇ ਲੋਹੜੀ ਵਰਗਾ ਇਸ ਲਈ ਕਹਿ ਸਕਦੇ ਹਾਂ ਕਿਉਂਕਿ ਜਿਸ ਤਰ੍ਹਾਂ ਲੋਹੜੀ ਦੇ ਉੱਤੇ ਪੁਰਾਣੇ ਸਮਿਆਂ ਦੇ ਦਰਮਿਆਨ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਬੱਚੇ ਘਰਾਂ ਦੇ ਵਿੱਚ ਮੰਗਣ ਜਾਂਦੇ ਸੀ ਪਾਥੀਆਂ, ਅਤੇ ਉਸੇ ਤਰ੍ਹਾਂ ਗੜਬੜੇ ਤਿਉਹਾਰ ਦੇ ਵਿੱਚ ਵੀ ਬੱਚੇ ਲੋਕਾਂ ਦੇ ਘਰਾਂ ਦੇ ਵਿੱਚ ਗੜਬੜੇ ਦੇ ਲਈ ਤੇਲ ਅਤੇ ਜਾਂ ਫਿਰ ਪੈਸੇ ਦੀ ਮੰਗ ਲਈ ਜਾਇਆ ਕਰਦੇ ਸੀ। ਦੋਸਤੋ, ਇਹ ਗੜਬੜੇ ਦਾ ਤਿਉਹਾਰ ਇਸ ਤਰ੍ਹਾਂ ਦਾ ਹੈ ਕਿ ਜਿਸ ਤਰ੍ਹਾਂ ਆਪਣੇ ਛੋਟੀਆਂ ਕੁੱਜੀਆਂ ਹੁੰਦੀਆਂ ਸੀ, ਉਸ ਤਰ੍ਹਾਂ ਦੇ ਹੀ ਪੁਰਾਣੇ ਦੇ ਜ਼ਮਾਨੇ ਦੇ ਵਿੱਚ ਇੱਕ ਬਰਤਨ ਹੁੰਦੇ ਸੀ ਮਿੱਟੀ ਦੇ, ਜਿਸ ਦੇ ਵਿੱਚ ਮੋਰੀਆਂ ਕੱਢੀਆਂ ਹੁੰਦੀਆਂ ਸੀ ਸਾਈਡਾਂ ਦੇ ਉੱਤੋਂ ਅਤੇ ਉਹਦੇ ਵਿੱਚ ਇੱਕ ਦੀਵਾ ਬਾਲ ਲਿਆ ਜਾਂਦਾ ਸੀ ਅਤੇ ਉੱਪਰ ਸਿਰੇ ਤੋਂ ਉਸ ਨੂੰ ਕਿਸੇ ਚੀਜ਼ ਦੇ ਨਾਲ ਟੰਗ ਲਿਆ ਜਾਂਦਾ ਸੀ ਅਤੇ ਉਸ ਨੂੰ ਲੈ ਕੇ ਬੱਚੇ ਦੀਵਾ ਬਾਲ ਕੇ ਜਦੋਂ ਘਰਾਂ 'ਚੋਂ ਬਾਹਰ ਜਾਂਦੇ ਆਂਢੀਆਂ ਗੁਆਂਢੀਆਂ ਦੇ, ਤਾਂ ਉਹ ਦੇਖਣ ਦੇ ਵਿੱਚ ਵੀ ਬੜਾ ਵਧੀਆ ਲੱਗਦਾ ਸੀ ਕਿਉਂਕਿ ਉਸ ਕੁੱਜੀ ਦੇ ਵਿੱਚੋਂ ਜਿਹੜੀਆਂ ਮੋਰੀਆਂ ਦੇ ਵਿੱਚੋਂ ਦੀਵੇ ਦੀ ਰੋਸ਼ਨੀ ਬਾਹਰ ਪੈਂਦੀ ਸੀ, ਉਹ ਬੜਾ ਵਧੀਆ ਮਾਹੌਲ ਸਿਰਜਦੀ ਸੀ ਅਤੇ ਬੱਚੇ ਇਸ ਨੂੰ ਲੈ ਕੇ ਘਰਾਂ ਦੇ ਵਿੱਚ ਜਾਂਦੇ ਅਤੇ ਉੱਥੇ ਇਹ ਗੀਤ ਗਾਉਂਦੇ, ਚੰਨਣ ਮੰਨਣ ਦੀ ਰਾਤ ਨੱਚ ਮੇਰੇ ਗੜਬੜਿਆ, ਸਾਡੇ ਗੜਬੜੇ 'ਚ ਪਾ ਦਿਓ ਪੈਸਾ ਅਤੇ ਜਾਂ ਪਾ ਦਿਓ ਤੇਲ। ਤਾਂ ਇਹ ਗੀਤ ਬੱਚੇ ਉਸ ਸਮੇਂ ਗਾਇਆ ਕਰਦੇ ਸੀ। ਤਾਂ ਹੁਣ ਕਮੈਂਟ ਕਰਕੇ ਦੱਸਿਓ ਕਿ ਕਿਸ ਕਿਸ ਨੂੰ ਇਸ ਤਿਉਹਾਰ ਦੇ ਬਾਰੇ ਪਤਾ ਹੈ ਅਤੇ ਪੁਆਧ ਦੇ ਕਿਹੜੇ ਇਲਾਕੇ ਦੇ ਵਿੱਚ ਇਹ ਤਿਉਹਾਰ ਹੁਣ ਵੀ ਮਨਾਇਆ ਜਾਂਦਾ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ।